ਸੋ ਸਰੋਤੇ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਅੱਜ ਦਾ ਪ੍ਰੋਗਰਾਮ ਟਰੱਕਿੰਗ ਦਾ ਹੁੰਦਾ। ਅੱਜ ਰਮਨ ਜੀ ਛੁੱਟੀ ਤੇ ਆ ਤੇ ਆਪਾਂ ਕੋਸ਼ਿਸ਼ ਕਰਾਂਗੇ ਟਰੱਕਿੰਗ ਦੀ ਨਿਊਜ਼, ਪਰ ਜੋ ਦੁਨੀਆ ਦੇ ਵਿੱਚ ਵਾਪਰ ਰਿਹਾ ਹੈਗਾ ਅੱਜ ਪੂਰੇ ਵਰਲਡ ਦੇ ਵਿੱਚ, ਜਿਹੜੀ ਮੇਨ ਨਿਊਜ਼ ਆ ਉਹ ਟੈਰਿਫਸ ਨੂੰ ਲੈ ਕੇ ਆ, ਕਿਉਂਕਿ ਕੱਲ ਤੋਂ ਲਾਗੂ ਹੋਣੇ ਆ ਅਗਸਤ ਪਹਿਲੀ ਤੋਂ, ਤੇ ਉਹਨਾਂ ਟੈਰਿਫਸ ਦੇ ਵਿੱਚ ਇੰਡੀਆ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ। ਇੰਡੀਆ ਦੀ ਜਿਸ ਹਿਸਾਬ ਦੇ ਨਾਲ ਟਰੰਪ ਐਡਮਿਨਿਸਟ੍ਰੇਸ਼ਨ ਨੇ ਬਾਂਹ ਮਰੋੜੀ ਆ, ਹੁਣ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਕਰ ਦਈਏ ਜਾਂ ਨਾ, ਕਿਉਂਕਿ ਪੱਚੀ ਪਰਸੈਂਟ ਟੈਰਿਫ ਤਾਂ ਆਲਰੇਡੀ ਇੰਡੀਆ ਤੇ ਟਰੰਪ ਉਹਨਾਂ ਨੇ ਲਾ ਦਿੱਤਾ ਆ, ਪਲੱਸ ਪੈਨਲਟੀ ਆ, ਕਿਉਂਕਿ ਉਹਨਾਂ ਨੇ ਰਸ਼ੀਆ ਤੋਂ ਜਿਹੜਾ ਡਿਫੈਂਸ ਦਾ ਇਕਵਿਪਮੈਂਟ ਖਰੀਦਿਆ, ਪਲੱਸ ਜਿਹੜੇ ਇੰਨੇ ਸਾਲ ਜਿਹੜੇ ਆ ਉੱਥੋਂ ਗੈਸ ਖਰੀਦਦੇ ਰਹੇ ਹੈਗੇ ਆ। ਸੋ ਉਸ ਨੂੰ ਲੈ ਕੇ ਅੱਜ ਦੀ ਜਿਹੜੀ ਮੇਨ ਨਿਊਜ਼ ਆ, ਦੁਨੀਆ ਦੇ ਸਾਰੇ ਅਖਬਾਰਾਂ 'ਚ ਉਹ ਟੌਪ ਦੇ ਉੱਤੇ ਹੈਗੀ ਆ।
ਜੀ ਬਿਲਕੁਲ ਹਰਜੋਤ ਸਿੰਘ ਜੀ, ਅ, ਅ, ਹਰ ਇੱਕ ਪਾਸੇ ਅ, ਜਿਹੜੀ ਆ ਉਹ ਇਸ ਟਾਈਮ ਇਹਨਾਂ ਦੀ ਤੋਏ ਤੋਏ ਕਹਿ ਲਓ ਵੀ ਪੂਰੀ ਪੂਰੀ ਹਰਜੋਤ ਸਿੰਘ ਜੀ ਇਹ ਹੋ ਰਹੀ ਆ। ਕੀ ਸਿਚੁਏਸ਼ਨ ਇਹਨਾਂ ਦੀ ਬਣੀ ਪਈ ਆ, ਉਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਆਪਾਂ ਅ, ਜਿਹੜੀਆਂ ਉਹ ਸ਼ੇਅਰ ਕਰਾਂਗੇ ਵੀ ਇਵੈਂਚੁਅਲੀ ਇਹਨਾਂ ਦਾ ਬਣਨ ਕੀ ਜਿਹੜਾ ਉਹ ਜਾ ਰਿਹਾ ਹੈਗਾ ਆ। ਸੋ ਇਸ ਦੇ ਵਿੱਚ ਹੀ ਅ, ਅ, ਜਿਹੜੀ ਆਪਾਂ ਹੁਣ ਗੱਲਬਾਤ ਨੂੰ ਅੱਗੇ ਹੀ ਅ, ਅ, ਜਿਹੜਾ ਉਹ ਅ, ਕਰਦੇ ਜਾਈਏ, ਜਿੱਦਾਂ ਕੱਲ੍ਹ ਗੱਲ ਕਰ ਰਹੇ ਸੀ ਨਾ ਵੀ ਬਾਣੀਆ ਕਹਿੰਦਾ ਸੀਗਾ ਵੀ ਮੈਂ ਹੱਥ ਨਹੀਂ ਖੋਲ੍ਹਣਾ, ਕੁਛ ਦੇਣਾ ਨਹੀਂ, ਤੇ ਸਾਡਾ ਜਿਹੜਾ ਸਰਪੰਚ ਆ ਕਹਿੰਦਾ ਵੀ ਗੋਟੀ ਵੱਢ ਕੇ ਲੈ ਆਉਣਾ। ਸੋ ਗੰਡਾਸਾ ਇਸ ਟਾਈਮ ਟਰੰਪ ਉਹਨਾਂ ਦਾ ਪੂਰਾ ਤੇਜ਼ ਚੱਲ ਰਿਹਾ ਆ। ਕੱਲ੍ਹ ਜਦੋਂ ਪਹਿਲੋਂ ਦੋ ਤਿੰਨ ਝਟਕੇ ਦੇ ਤੇ ਅ, ਫਿਰ ਝਟਕਾ ਇੱਕ ਹੋਰ ਜਿਹੜਾ ਉਹਨਾਂ ਨੇ ਅ, ਬਿਆਨ ਦੇ ਰੂਪ ਦੇ ਵਿੱਚ ਦਿੱਤਾ ਆਪਣੇ ਟਰੁੱਥ ਸੋਸ਼ਲ ਮੀਡੀਆ ਦੇ ਅ, ਜਿਹੜਾ ਉਹ ਉੱਤੇ। ਅ, ਇੱਕ ਪਾਸੇ ਅ, ਜਦੋਂ ਆਪਾਂ ਦੇਖ ਰਹੇ ਸੀਗੇ ਵੀ ਹਰਜੋਤ ਸਿੰਘ ਜੀ ਵੀ ਪੱਚੀ ਪਰਸੈਂਟ ਟੈਰਿਫ ਪੈਨਲਟੀ ਦੀ ਗੱਲ ਹੋਈ, ਫਿਰ ਉਸ ਤੋਂ ਬਾਅਦ ਚ ਜਿਹੜੀਆਂ ਤੇਲ ਕੰਪਨੀਆਂ ਈਰਾਨ ਦੇ ਉਹਨਾਂ ਦੇ ਨਾਲ ਮਿਲ ਕੇ ਚੱਲ ਰਹੀਆਂ ਸੀ, ਉਹਨਾਂ ਚ ਕੁਛ ਭਾਰਤੀ ਕੰਪਨੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਸੈਂਕਸ਼ਨ ਜਿਹੜਾ ਉਹ ਲਾ ਦਿੱਤਾ ਗਿਆ। ਕੁਛ ਭਾਰਤੀ ਮੂਲ ਦੇ ਅ, ਜਿਹੜੇ ਲੋਕ ਸੀ, ਜਿਹੜਾ ਇਹਨਾਂ ਕੰਪਨੀਆਂ ਦੇ ਮਾਲਕ ਸੀ, ਉਹਨਾਂ ਨੂੰ ਅ, ਉੱਤੇ ਜਿਹੜਾ ਉਹ ਸੈਂਕਸ਼ਨ ਅ, ਲਾ ਦਿੱਤਾ ਗਿਆ। ਫਿਰ ਬ੍ਰਿਕਸ ਵਾਲਾ ਜਿਹੜਾ ਇਹਨਾਂ ਨੇ ਬਿਆਨ ਅ, ਦੇ ਦਿੱਤਾ ਵੀ ਜਿਹੜੇ ਬ੍ਰਿਕ ਹੈਗੇ ਆ ਉਹ ਡਾਲਰ ਨੂੰ ਤੋੜਨਾ ਚਾਹੁੰਦੇ ਆ, ਉਹ ਸਾਨੂੰ ਕਤਈ ਪਸੰਦ ਜਿਹੜੀ ਉਹ ਚੀਜ਼ ਨਹੀਂ ਆ, ਅ, ਉਹ ਆਪਾਂ ਜਿਹੜਾ ਉਹ ਚੱਲਣਾ ਨਹੀਂ ਆ। ਫਿਰ ਪਾਕਿਸਤਾਨ ਦੇ ਨਾਲ ਆਇਲ ਰਿਜ਼ਰਵ ਬਣਾਉਣ ਦੀ ਜਿਹੜੀ ਡੀਲ ਆ ਉਹ ਪੇਸ਼ ਕਰ ਦਿੱਤੀ, ਕਹਿੰਦੇ ਵੀ ਹੋ ਸਕਦਾ ਵੀ ਅਸੀਂ ਪਾਕਿਸਤਾਨ ਤੋਂ ਬਾਅਦ ਇੰਡੀਆ ਨੂੰ ਤੇਲ ਵੀ ਜਿਹੜਾ ਉਹ ਵੇਚੀਏ, ਵੀ ਉਹਨਾਂ ਨੇ ਅ, ਜੇ ਖਰੀਦਣਾ ਹੋਇਆ ਤੇ ਆਪਾਂ ਉੱਥੋਂ ਅ, ਕਰ ਦੇਵਾਂਗੇ। ਅੱਜ ਜਿਹੜਾ ਹਰਜੋਤ ਸਿੰਘ ਜੀ ਅ, ਇਸੇ ਦੇ ਵਿੱਚ ਐਡ ਕਰਦੇ ਜਾਈਏ, ਅ, ਜ਼ਖਮਾਂ ਦੇ ਉੱਤੇ ਲੂਣ ਤੇ ਲੂਣ ਅ, ਜਿਹੜਾ ਉਹ ਭੁੱਕ ਰਹੇ ਆ। ਯੂ ਐਸ ਦੇ ਜਿਹੜੇ ਸੈਕਟਰੀ ਆਫ ਟ੍ਰੈਜਰੀ ਆ ਸਕਾਟ ਬੈਸੈਂਟ, ਉਹਨਾਂ ਨੇ ਜਿਹੜਾ ਉਹ ਕਿਹਾ ਵੀ ਇੰਡੀਆ ਜਾਣ ਬੁੱਝ ਕੇ ਜਿਹੜੀ ਟ੍ਰੇਡ ਡੀਲ ਆ ਉਸ ਨੂੰ ਸਲੋ ਰੋਲ ਕਰ ਲਿਆ ਕਰ ਰਿਹਾ ਸੀਗਾ। ਸਲੋ ਰੋਲ ਦਾ ਭਾਵ ਵੀ ਜਾਣ ਬੁੱਝ ਕੇ ਉਸ ਨੂੰ ਹੌਲੀ ਦੇਣੀ ਅੱਗੇ ਧੀਮੀ ਗਤੀ ਦੇ ਵਿੱਚ ਵਧਾ ਰਿਹਾ ਸੀਗਾ ਵੀ ਸ਼ਾਇਦ ਇਹਨਾਂ ਦਾ ਬਚਾਅ ਜਿਹੜਾ ਉਹ ਹੋ ਜਾਊਗਾ। ਉਹਨਾਂ ਨੇ ਨਾਲ ਇਹ ਵੀ ਮੈਂਸ਼ਨ ਕੀਤਾ ਵੀ ਭਾਰਤ ਨੇ ਸੈਂਕਸ਼ਨਡ ਆਇਲ, ਯਾਨੀ ਕਿ ਜਿਸ ਨੂੰ ਪਾਬੰਦ ਕੀਤਾ ਸੀਗਾ ਵੀ ਤੁਸੀਂ ਨਹੀਂ ਇਹ ਵਾਲਾ ਤੇਲ ਵੇਚ ਸਕਦੇ, ਖਰੀਦ ਸਕਦੇ, ਉਹ ਤੇਲ ਜਿਹੜਾ ਉਹ ਖਰੀਦਿਆ, ਰਿਫਾਈਨਡ ਪ੍ਰੋਡਕਟ ਕਰਕੇ ਜਿਹੜਾ ਆ ਉਹ ਉਸ ਦੇ ਬਾਇਰ ਜਿਹੜੇ ਉਹ ਬਣਦੇ ਰਹੇ ਆ। ਤੇ ਇੰਡੀਆ ਕਹਿੰਦੇ ਵੀ ਜਿਹੜੇ ਆਪਣੇ ਆਪ ਨੂੰ ਗਲੋਬਲ ਐਕਟਰ ਸਮਝਦਾ ਆ, ਇਹ ਹੈ ਨਹੀਂ ਆ ਅਸਲ ਦੇ ਵਿੱਚ ਉਹਨਾਂ ਦੀ ਇਹ ਜਿਹੜੀ ਗੱਲ ਲਿਫਾਫਾ ਹੀ ਆ।
ਲਫਾਫਾ ਹੀ ਆ, ਬਿਲਕੁਲ
ਵਿਸ਼ਵ ਗੁਰੂ ਜਿੱਦਾਂ ਉਹ, ਹਾਂ, ਉਹ ਉਹਨਾਂ ਦੇ WhatsApp ਦੇ ਵਿੱਚ ਤਾਂ ਜਿਹੜਾ ਉਹ ਚੱਲਦਾ ਰਵੇ, ਪਰ ਪਰ ਜਿਹੜਾ ਅੱਜ ਜਿਹੜੇ ਸਕਾਟ ਬੈਸੈਂਟ ਉਹਨਾਂ ਨੇ ਦਿਖਾ ਦਿੱਤਾ ਵੀ ਇਹ ਲਿਫਾਫਾ, ਇਹ ਲਿਫਾਫਾ ਹੀ ਨਹੀਂ, ਇਹ ਖਾਲੀ ਲਿਫਾਫਾ ਆ, ਵੀ ਹਵਾ ਦੇ ਵਿੱਚ ਪਤਾ ਨਹੀਂ ਕਦੀ ਇੱਧਰ ਉੱਡ ਗਿਆ, ਕਦੀ ਉੱਧਰ ਉੱਡ ਗਿਆ, ਵੀ ਚੱਕ ਕੇ ਬਾਅਦ ਦੇ ਵਿੱਚ ਸ਼ਾਇਦ ਗਾਰਬੇਜ ਦੇ ਢੇਰ ਦੇ ਉੱਤੇ ਹੀ ਇਹਨਾਂ ਨੂੰ ਸੁੱਟਣਾ ਆ। ਕੱਲ ਟਰੰਪ ਹੁਣਾਂ ਨੇ ਪਹਿਲੋਂ ਉਹਨਾਂ ਦੀ ਨੀਂਦ ਉਡਾਈ ਸੀ, ਫਿਰ ਦਿਨ ਦਾ ਚੈਨ ਵੀ ਉਡਾ ਦਿੱਤਾ। ਜਦੋਂ ਇੱਥੇ ਸੌਣ ਲੱਗਿਆ ਉਹਨਾਂ ਨੇ ਟਵੀਟ ਕੀਤਾ ਆ ਵੀ ਭਾਈ, ਕਹਿੰਦਾ ਵੀ ਮੈਂ ਕੇਅਰ ਨਹੀਂ ਕਰਦਾ ਵੀ ਇੰਡੀਆ ਆ ਤੇ ਜਿਹੜਾ ਉਹ ਰਸ਼ੀਆ ਦੇ ਨਾਲ ਕੀ ਕਰਦਾ ਆ। ਕਹਿੰਦੇ ਵੀ ਦੋਨੋਂ ਹੀ ਮੁਲਕਾਂ ਦੀਆਂ ਡੈੱਡ ਇਕਨੋਮੀਜ਼ ਨੇ ਤੇ ਇਕੱਠੀਆਂ ਜਿਹੜੀਆਂ ਉਹ ਕਹਿ ਲਓ ਵੀ ਢੱਠੇ ਖੂਹ ਦੇ ਵਿੱਚ ਜਾ ਪੈਣ। ਮਤਲਬ ਉਹ ਸਾਰੰਸ਼ ਜੇ ਤੁਹਾਨੂੰ ਕਰਕੇ ਦੱਸੀਏ ਵੀ ਮਨ 'ਚ ਜਿਹੜੀ ਭਾਵਨਾ ਜਿਹੜੀ ਉਹਨਾਂ 'ਚ ਇਹ ਚੱਲ ਰਹੀ ਆ। ਕਹਿੰਦੇ ਵੀ ਆਪਾਂ ਬਹੁਤ ਘੱਟ ਬਿਜ਼ਨਸ ਕਰਨਾ ਇੰਡੀਆ ਦੇ ਨਾਲ, ਟੈਰਿਫਸ ਉਹਨਾਂ ਦੇ ਬਹੁਤ ਹਾਈ ਆ, ਹਾਈਐਸਟ ਇਨ ਦਾ ਵਰਲਡ। ਤੇ ਸੇਮ ਕਹਿੰਦਾ ਵੀ ਰਸ਼ੀਆ ਤੇ ਜਿੱਦਾਂ ਯੂ ਐਸ ਦਾ ਕੋਈ ਬੜਾ ਬਿਜ਼ਨਸ ਟੁਗੇਦਰ ਨਹੀਂ ਹੈਗਾ, ਤੇ ਜਿਹੜਾ ਮੈਡਵੇਡੇਵ ਆ, ਜਿਹੜਾ ਇੱਕ ਟਾਈਮ ਦੇ ਉੱਤੇ ਪ੍ਰੈਜ਼ੀਡੈਂਟ ਰਿਹਾ ਰਸ਼ੀਆ ਦਾ, ਕਹਿੰਦਾ ਵੀ ਉਹਨੂੰ ਭੁਲੇਖਾ ਹੀ ਲੱਗੀ ਜਾਂਦਾ ਵੀ ਕਿਤੇ ਉਹ ਅਜੇ ਵੀ ਉਹ ਪ੍ਰੈਜ਼ੀਡੈਂਟ ਆ। ਤੇ ਕਹਿੰਦਾ ਵੀ ਜਿਸ ਤਰੀਕੇ ਦੇ ਨਾਲ ਉਹ ਬੋਲ ਰਿਹਾ ਆ, ਉਹ ਬਹੁਤ ਖਤਰਨਾਕ ਜਿਹੜੇ ਖੇਤਰ ਦੇ ਵਿੱਚ ਜਿਹੜਾ ਉਹ ਜਾ ਰਿਹਾ ਆ, ਤੇ ਉਹਨੂੰ ਆਪਣੇ ਜਿਹੜੇ ਸ਼ਬਦਾਂ ਦੇ ਉੱਤੇ ਧਿਆਨ ਜਿਹੜੀ ਉਹ ਦੇਣ ਦੀ ਜ਼ਰੂਰਤ ਹੈਗੀ ਆ। ਸੋ ਟਰੰਪ ਹੁਣੀ ਤੱਤੇ ਆਏ ਆ ਜੀ।
ਬਿਲਕੁਲ ਆਪਾਂ ਕੋਸ਼ਿਸ਼ ਕਰਦੇ ਹਾਂ, ਟਰਾਈ ਕਰਿਓ ਜੇ ਆਪਾਂ ਸੁਣਾ ਵੀ ਸਕਦੇ ਹੋਈਏ ਜਿਹੜੀ ਉਹ ਦੋ ਕੁ ਮਿੰਟ ਦੀ ਗੱਲਬਾਤ ਹੈਗੀ ਆ treasury U S Secretary of Treasury Scott Bessent.
ਆ ਜਿਹੜੇ Bessent the. ਬਿਲਕੁਲ, ਲਓ ਜੀ, ਆਪਾਂ ਬਿਲਕੁਲ ਕਿਊ ਕਰਕੇ ਰੱਖੀ ਆ।
India. We were, we were trying to figure it out exactly what, and it, it's obviously negotiating and leverage and everything else. And we've been, we've heard that we're close with India, uh, and that, that's one of the majors other than China that, that are left. What, what was the president's um, intent yesterday with some of those comments about India? And, and do you expect something to happen before the deadline?
Well, I don't, I don't know what's gonna happen. You know, it'll be up to India. Uh, India came to the table early. They've been slow rolling things. So I think that the president, the whole trade team's a bit frustrated with them. And also, you know, India, India's been a large buyer of sanctioned Russian oil that they then resell as refined products. So, uh, you know, they, they have not been a great global actor.
ਹੂੰ ਸੋ ਅ, ਬਿਲਕੁਲ ਜਿੱਦਾਂ ਤੁਸੀਂ ਇਸ ਦੇ ਵਿੱਚ ਉਹਨਾਂ ਦੇ ਮੂੰਹੋਂ ਸੁਣਿਆ ਵੀ ਸਲੋ ਰੋਲ ਕੀਤਾ, ਸੈਂਕਸ਼ਨਡ ਆਇਲ ਬਾਏ ਕੀਤਾ, ਬਾਇਰ ਆ ਤੇ ਆਪਣੇ ਆਪ ਨੂੰ ਜਿਹੜਾ ਇਹ ਵਿਸ਼ਵ ਗੁਰੂ ਮੰਨਦੇ ਆ, ਲਿਫਾਫਾ ਜਿਹੜਾ ਉਸ ਦੇ ਵਿੱਚੋਂ ਨਿਕਲਿਆ ਹੈਗਾ ਆ। ਸੋ ਇਹ ਇਸ ਟਾਈਮ ਉਹ ਭਾਰਤ ਪੱਖੀਆਂ ਨੂੰ ਅੱਜ ਅੱਜ ਬਹੁਤ ਪੀੜਾਂ ਹੋਣੀਆਂ, ਢਿੱਡਾਂ ਪੀੜਾਂ ਉਹਨਾਂ ਦੇ ਕੱਲ੍ਹ ਦੀਆਂ ਪਈਆਂ, ਦੰਦ ਅ, ਜਿਹੜੇ ਉਹ ਕਰੀਚ ਰਹੇ ਹੋਣੇ ਆ ਵੀ ਹਾਏ ਹਾਏ ਆਹ ਕੀ ਜਿਹੜਾ ਉਹ ਅ, ਟਰੰਪ ਕਰੀ ਜਾਂਦਾ ਆ, ਅਬ ਕੀ ਬਾਰ ਟਰੰਪ ਸਰਕਾਰ ਦੇ ਨਾਅਰੇ ਵੀ ਜਿਹੜੇ ਆ ਮੋਦੀ ਲਾ ਕੇ ਗਿਆ, ਡੋਨਾਲਡ ਟਰੰਪ ਜਿੱਦਾਂ ਕਰਕੇ ਜਿਹੜਾ ਉਹ ਬੋਲਦਾ ਹੁੰਦਾ ਆ। ਪਰ ਡੋਨਲਡ ਟਰੰਪ ਨੇ ਜਿਹੜਾ ਅਮਰੀਕਾ ਫਸਟ ਦੀ ਨੀਤੀ ਦੇ ਤਹਿਤ ਅ, ਭਾਰਤ ਨੂੰ ਇੱਕ ਹਿਸਾਬ ਦੇ ਨਾਲ ਵਾਹਣੇ ਜਿਹੜਾ ਆ ਉਹ ਪਾਇਆ ਹੋਇਆ ਆ। ਸੋ ਇਹ ਸਿਚੁਏਸ਼ਨਸ ਦੇਖੋ ਬਦਲ ਜਾਂਦੀਆਂ, ਇਹ ਆਪਾਂ ਇਹ ਨਹੀਂ ਕਹਿੰਦੇ ਵੀ ਅੱਜ ਇਦਾਂ ਹੈ ਤੇ ਕੱਲ ਨੂੰ ਜਿਹੜੀ ਉਹ ਬਦਲ ਨਹੀਂ ਸਕਦੀ, ਪਰ ਹਾਲ ਦੀ ਘੜੀ ਜਿਹੜੀ ਮੋਦੀ ਦੀ ਬਾਂਹ ਜਿਹੜੀ ਉਹ ਚੰਗੀ ਮਰੋੜ ਕੇ ਪਿੱਠ ਪਿੱਛੇ ਜਿਹੜੀ ਉਸ ਦੀ ਲਾਈ ਹੋਈ ਆ।
ਜੀ, ਸੋ ਬਿਲਕੁਲ ਹੁਣ ਇਹ ਨਹੀਂ ਪਤਾ ਵੀ ਉਹ ਜਿਹੜਾ ਅ, ਟਰੰਪ ਉਹਨਾਂ ਦੇ ਨਾਂ ਦੇ ਉੱਤੇ ਇੱਕ ਮੰਦਿਰ ਬਣਾਇਆ ਇੰਡੀਆ ਦੇ ਵਿੱਚ, ਉਹਦਾ ਕੀ ਬਣੂਗਾ, ਉਹਨੂੰ ਉੱਦੇ ਰੱਖੂਗੇ ਜਾਂ ਢਾਊਗੇ।
ਚਲਾ ਦੇਣਗੇ ਬੁਲਡੋਜ਼ਰ ਉੱਥੇ, ਜੋਗੀ ਜੋਗੀ ਹੁਣੀ ਹੈਗੇ ਬਥੇਰੇ ਉਹਨਾਂ ਨੇ ਰੱਖ।
ਸੋ ਐਨ ਪੀ ਆਰ ਨੇ ਅੱਜ ਐਨਾਲਿਸਿਸ ਦਿੱਤਾ ਹੈਗਾ ਇਹਦੇ ਉੱਤੇ ਵੀ what Trump's threat to tariff Russia's trade partners means for India, ਕਿਉਂਕਿ ਅ, ਇੱਧਰ ਅਮਰੀਕਾ ਨੇ billions of dollar European Union ਦੇ ਮੁਲਕਾਂ ਨੇ ਲਾ ਦਿੱਤੇ ਯੂਕਰੇਨ ਦੇ ਹੱਕ ਦੇ ਵਿੱਚ, ਜਿੱਥੇ ਰਸ਼ੀਆ ਧੱਕੇ ਦੇ ਨਾਲ ਉਹਨਾਂ ਤੇ ਕਬਜ਼ਾ ਕਰਨਾ ਚਾਹੁੰਦਾ ਸੀ। ਦੂਸਰੇ ਪਾਸੇ ਚੁੱਪ ਚਪੀਤੇ ਆਰਾਮ ਦੇ ਨਾਲ ਅ, ਸਭ ਤੋਂ ਜ਼ਿਆਦਾ ਜਿਹੜਾ ਗੈਸ ਐਨਰਜੀ ਆ ਉਹ ਬਾਈ ਕਰ ਰਹੇ ਸੀ ਰਸ਼ੀਆ ਤੋਂ ਡਿਸਕਾਊਂਟਡ ਪ੍ਰਾਈਸ ਦੇ ਉੱਤੇ, ਤੇ ਇਧਰੋਂ ਦੋਸਤੀ ਵੀ ਪਾ ਰਹੇ ਸੀ। ਸੋ ਹੁਣ ਪੂਰੀ ਤਰ੍ਹਾਂ ਐਕਸਪੋਜ਼ ਹੋ ਚੁੱਕੇ ਹੈਗੇ ਆ। ਯੂਨਾਈਟਿਡ ਉਹਨਾਂ ਨੂੰ ਪੱਚੀ ਪਰਸੈਂਟ ਦਾ ਨਹੀਂ ਇੰਨਾ ਜ਼ਿਆਦਾ ਫਿਕਰ ਹੈਗਾ ਰਾਜਕਨਵੀਰ ਸਿੰਘ ਜਿਹੜਾ ਇੰਡੀਆ ਨੂੰ। ਜਿਹੜਾ ਟਰੰਪ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਲੋਕ ਰਸ਼ੀਆ ਤੋਂ ਐਨਰਜੀ ਜਾਂ ਹੋਰ ਪ੍ਰੋਡਕਟਸ ਬਾਈ ਕਰੂਗੇ, ਉਹਨਾਂ ਨੂੰ ਪੰਜ ਸੌ ਪਰਸੈਂਟ ਤੱਕ ਜਿਹੜਾ ਟੈਰਿਫ ਆ ਉਹ ਲੱਗ ਸਕਦਾ ਹੈਗਾ, ਪੈਨਲਟੀ ਲੱਗ ਸਕਦੀ ਆ। ਸੋ ਉਹ ਤੇ ਅੱਜ ਮੈਂ ਇਹ ਵੀ ਖਬਰਾਂ ਪੜ੍ਹ ਰਿਹਾ ਵੀ ਕਈ ਜਿਹੜੇ ਇੰਡੀਆ ਦੀਆਂ ਐਨਰਜੀ ਕੰਪਨੀਆਂ ਹੈਗੀਆਂ, ਜਿਹੜੀਆਂ ਰਿਫਾਈਨਰੀਜ਼ ਹੈਗੀਆਂ, ਰਿਫਾਈਨ ਕਰਦੀਆਂ, ਉਹ ਸੋਚ ਰਹੀਆਂ ਵੀ ਰਸ਼ੀਆ ਤੋਂ ਹੁਣ ਅ, ਜਿਹੜੀ ਆ ਗੈਸ ਲੈਣੀ ਉਹ ਬੰਦ ਕਰ ਦਈਏ, ਅ, ਨਹੀਂ ਤਾਂ ਅ, ਵੀ ਸਾਡਾ ਜਿਹੜਾ ਆ ਅ, ਪੂਰਾ ਹੀ ਭੱਠਾ ਬਹਿ ਜਾਊਗਾ। Stop the killing in Ukraine, ਇਹ ਬੜਾ ਕੈਪੀਟਲ ਲੈਟਰਸ ਦੇ ਵਿੱਚ ਟਰੂਥ ਸੋਸ਼ਲ ਦੇ ਉੱਤੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਲਿਖਿਆ ਸੀ ਐਂਡ ਉਹਨਾਂ ਨੇ ਇਹ ਕਿਹਾ ਸੀ there will be a penalty for that. ਪਹਿਲੇ ਕੁਝ ਦਿਨ ਪਹਿਲਾਂ ਅ, ਟਰੰਪ ਉਹਨਾਂ ਨੇ ਵਾਰਨਿੰਗ ਦਿੱਤੀ ਸੀ ਕਿ ਰਸ਼ੀਆ ਤੋਂ, ਕਿਉਂਕਿ ਰਸ਼ੀਆ ਨੇ ਯੂਕਰੇਨ ਦੇ ਉੱਤੇ ਇੰਨਾ ਜ਼ਿਆਦਾ ਜ਼ੁਲਮ ਕਰਨਾ ਸ਼ੁਰੂ ਕੀਤਾ ਹੋਇਆ ਹੈ ਤੇ ਜੇ ਰਸ਼ੀਆ ਤੋਂ ਕੋਈ ਵੀ ਜਿਹੜੀ ਮੁਲਕ ਆ ਉਹ ਐਨਰਜੀ ਜਾਂ ਹੋਰ ਪ੍ਰੋਡਕਟਸ ਖਰੀਦਦਾ ਹੋਇਆ, ਸੌ ਪਰਸੈਂਟ ਤੱਕ ਟੈਰਿਫ ਲੱਗੂਗਾ। ਅ, ਫੇਰ ਯੂ ਐਸ ਦੇ ਲਾ ਮੇਕਰਸ ਆਏ, ਉਹ ਕਹਿੰਦੇ ਵੀ ਅਸੀਂ ਬਿੱਲ ਇਦਾਂ ਦਾ ਕ੍ਰੀਏਟ ਕਰ ਰਹੇ ਹਾਂ, ਉਹਦੇ ਪੰਜ ਸੌ ਪਰਸੈਂਟ ਤੱਕ ਜਿਹੜਾ ਟੈਰਿਫ ਆ ਉਹ ਜਾ ਸਕਦਾ ਹੈਗਾ। ਇੰਡੀਆ ਸਭ ਤੋਂ ਵੱਡਾ ਰਸ਼ੀਆ ਦੇ ਕਰੂਡ ਆਇਲ ਦਾ ਬਾਈ ਵੋਲੀਅਮ ਬਾਇਰ ਹੈਗਾ ਆ। ਇਹ ਜਿਹੜਾ ਡਾਟਾ ਆ ਇਹ ਕੋਈ ਇੰਡੀਆ ਨਹੀਂ ਦੱਸ ਰਿਹਾ, ਇਹ ਫਿਨਲੈਂਡ ਬੇਸਡ ਥਿੰਕ ਟੈਂਕ ਆ ਸੈਂਟਰ ਫਾਰ ਰਿਸਰਚ ਤੇ energy and clean air. China ਜਿਹੜਾ ਬਿਗੇਸਟ ਬਾਇਰ ਆ in term of dollar amount. So India ਇੱਕ ਪਾਸੇ ਮੇਜਰ ਪਾਰਟਨਰ ਆ ਯੂ ਐਸ ਏ ਦਾ, ਏਸ਼ੀਆ ਦੀ ਸਭ ਤੋਂ ਵੱਡੀ ਇਕਨੋਮੀ ਵੀ ਉਹ ਦੱਸ ਰਹੇ ਹੈਗੇ ਆ। ਪਰ ਦੂਸਰੇ ਪਾਸੇ ਇੰਡੀਆ ਦੇ ਫੋਰਨ ਸੈਕਟਰੀ ਵਿਕਰਮ ਮਿਸਰੀ ਹੁਣੀ ਇਹ ਕਹਿੰਦੇ ਆ ਵੀ ਟਰੰਪ ਹੁਣੀ ਤਾਂ ਜੀ ਡਬਲ ਸਟੈਂਡਰਡ ਤੇ ਚੱਲ ਰਹੇ ਆ, ਯੂਰਪੀਅਨ ਯੂਨੀਅਨ ਦੇ ਉੱਤੇ ਨਹੀਂ ਇੰਨਾ ਲਾ ਰਹੇ ਜਿੰਨਾ ਸਾਡੇ ਉੱਤੇ ਜਿਹੜਾ ਇਹ ਸੈਂਕਸ਼ਨਸ ਲਾ ਰਹੇ ਹੈਗੇ ਆ। ਸੋ ਬੜੀ ਕਸੂਤੀ ਸਥਿਤੀ ਦੇ ਵਿੱਚ ਇੰਡੀਆ ਇਸ ਟਾਈਮ ਫਸਿਆ ਹੋਇਆ ਆ, ਕਿਉਂਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ, ਤਿੰਨ ਸਾਲ ਦਾ ਸਮਾਂ ਹੋ ਗਿਆ, ਧੜਾ ਧੜ ਜਿਹੜਾ ਆ ਉੱਥੋਂ ਐਨਰਜੀ ਆਇਲ ਖਰੀਦਦੇ ਰਹੇ ਤੇ ਇੱਥੇ ਰਿਫਾਈਨ ਕਰਕੇ ਹੋਰ ਮੁਲਕਾਂ ਨੂੰ ਫੇਰ ਵੇਚਦੇ ਰਹੇ। ਦੂਸਰੇ ਪਾਸੇ ਹੁਣ ਫੇਰ ਇੱਕ ਸਰਦਾਰ ਹੀ ਨਹੀਂ ਮੋਹਰੇ ਕਰਤਾ, ਹਰਦੀਪ ਸਿੰਘ ਪੁਰੀ, ਕਹਿੰਦੇ ਵੀ ਨਹੀਂ, ਅਸੀਂ ਡਰਦੇ ਨਹੀਂ ਹੈ, ਇਹ ਜੇ ਕੁਛ if something happens we will deal with it, ਉਹਨੂੰ ਹੁਣ ਮੋਹਰੇ ਕਰ ਦਿੱਤਾ ਹੈਗਾ। ਤੇ ਸੋ ਕਾਫੀ ਵੱਡੀ ਰਿਪੋਰਟ ਆ ਵੀ ਕਿੰਨਾ ਕਿੰਨਾ ਕਿੰਨੇ ਬੈਲ ਕਿੰਨੇ ਮਿਲੀਅਨ ਮੈਟ੍ਰਿਕ ਟਨਸ ਆਇਲ ਜਿਹੜਾ ਆ ਉਹ ਰਸ਼ੀਆ ਤੋਂ ਇੰਡੀਆ ਨੇ ਖਰੀਦਿਆ ਹੈਗਾ। ਇਹ ਪੂਰੀ ਰਿਪੋਰਟ ਜਿਹੜੀ ਆ ਉਹਦੇ ਵਿੱਚ ਛਾਪੀ ਗਈ ਹੈਗੀ ਆ।
ਜੀ ਬਿਲਕੁਲ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹਰਜੋਤ ਸਿੰਘ ਜੀ ਨਾਲ ਨਾਲ ਜਿੱਦਾਂ ਇਹ ਚੱਲ ਰਹੀਆਂ ਆ, ਇਹਦੇ ਨਾਲ ਕਾਫੀ ਜਿਹੜਾ ਆਉਂਦੇ ਜਿਹੜੇ ਸਮੇਂ ਦੇ ਵਿੱਚ ਦਬਾਅ ਜਿਹੜਾ ਭਾਰਤ ਦੇ ਉੱਤੇ ਪਊਗਾ। ਕੱਲ੍ਹ ਸਰਦਾਰ ਅਵਤਾਰ ਸਿੰਘ ਹੁਣਾਂ ਦੇ ਨਾਲ ਜਿਹੜਾ ਵਿਸ਼ੇਸ਼ ਪ੍ਰੋਗਰਾਮ ਦਾ ਪੰਥਕ ਪੈਰਾਡਾਈਮ ਦੇ ਵਿੱਚ ਵੀ ਇਸ ਸੰਬੰਧਿਤ ਗੱਲਬਾਤ ਜਿਹੜੀ ਉਹ ਚੱਲੀ ਆ। ਰੀਸੈਂਟਲੀ ਜਿਹੜੇ ਫੋਰਨ ਪਾਲਿਸੀ ਨੇ ਕਿਹਾ ਵੀ ਜਿਹੜੇ ਟਰੰਪ ਉਹਨਾਂ ਦੀਆਂ ਪਾਲਿਸੀਜ਼ ਦੇ ਨਾਲ ਭਾਰਤ ਕੱਲਾ ਅਮਰੀਕਾ ਅੱਗੇ ਗੋਡੇ ਨਹੀਂ ਟੇਕ ਰਿਹਾ, ਉਹ ਚਾਈਨਾ ਦੇ ਲਾਗੇ ਹੋ ਰਿਹਾ ਤੇ ਚਾਈਨਾ ਵਾਲਿਆਂ ਨੂੰ ਪਤਾ ਵੀ ਇਸ ਟਾਈਮ ਮਜਬੂਰੀ ਦੇ ਵਿੱਚ ਭਾਰਤ ਉੱਥੇ ਆ ਰਿਹਾ ਆ ਤੇ ਉਹ ਕਹਿੰਦੇ ਵੀ ਉਸ ਦਾ ਵੀ ਫਾਇਦਾ ਜਿਹੜਾ ਉਹ ਚੱਕਿਆ ਜਾ ਸਕਦਾ ਆ। ਸੋ ਉਹਨਾਂ ਨੂੰ ਨੇੜਤਾ ਜਿਹੜੀ ਆ ਉੱਧਰ ਜਿਹੜੀ ਉਹ ਹੋ ਰਹੀ ਆ। ਸੋ ਪੁਸ਼ ਹੋ ਰਿਹਾ ਆ ਭਾਰਤ ਉਹ ਵਾਲੇ ਖੇਮੇ ਦੇ ਵਿੱਚ। ਕਿਤੇ ਨਾ ਕਿਤੇ ਅਸਲੀ ਜਗ੍ਹਾ ਜਿਹੜੀ ਤਾਨਾਸ਼ਾਹਾਂ ਦੇ ਨਾਲ ਹੀ ਆ ਭਾਰਤ ਦੇ ਵਿੱਚ ਜਿਹੜੇ ਇਸ ਟਾਈਮ ਚੱਲ ਰਹੇ ਆ। ਤੁਸੀਂ ਲੈਂਡ ਪੂਲਿੰਗ ਵਾਲਾ ਮਾਮਲਾ ਦੇਖ ਲਓ, ਆਪਾਂ ਇਕੱਲੇ ਪੰਜਾਬ ਦੀ ਹੀ ਗੱਲ ਕਰ ਲਈਏ, ਉੱਦਾਂ ਓਵਰਆਲ ਮੋਦੀ ਦਾ ਜਿਹੜਾ ਉਹ ਦੇਖ ਲਓ ਵੀ ਕਿਸ ਤਰੀਕੇ ਦਾ ਰਾਜ ਉਹ ਉੱਥੇ ਚੱਲ ਰਿਹਾ, ਕਿੱਦਾਂ ਧੱਕਾ ਜਿਹੜਾ ਆ ਉਹ ਹੋ ਰਿਹਾ ਆ। ਪ੍ਰਗਿਆ ਯਾਦਵ ਵਰਗੀਆਂ ਜਿਨ੍ਹਾਂ ਨੂੰ ਅੱਤਵਾਦੀ ਇੱਕ ਹਿਸਾਬ ਦੇ ਨਾਲ ਲੋਕ ਮੰਨਦੇ ਆ, ਕਹਿੰਦੇ ਆ, ਉਹ ਦੇਖੋ ਸਾਰੇ ਮਾਮਲਿਆਂ 'ਚ ਬਰੀ ਜਿਹੜੀ ਉਹ ਹੋ ਕੇ ਆ ਜਾਂਦੀ ਆ। ਇਹੀ ਨਹੀਂ, ਹੋਰ ਇੱਦਾਂ ਦੇ ਕਿੰਨੇ ਜਿਹੜੇ ਬੰਦੇ ਆ, ਬਲਾਤਕਾਰੀ ਬੰਦਿਆਂ ਦੇ ਬਾਹਰ ਨਿਕਲ ਕੇ ਉੱਥੇ ਹਾਰ ਪਾਏ ਜਾਂਦੇ ਆ। ਜਦੋਂ ਕਿਸੇ ਜਰਨਲਿਸਟ ਨੂੰ ਉਹ ਮਾਰਦੇ ਆ ਤਾਂ ਕਹਿੰਦੇ ਵੀ ਚੱਲ ਕੋਈ ਨਹੀਂ, ਇੰਨੀ ਕੁ ਦੀ ਇੰਨਾ ਕੁ ਤੇ ਜਿਹੜਾ ਉਹ ਚੱਲਦਾ ਹੀ ਆ। ਇਹ ਉਲਟ ਜਿਹੜੇ ਉਹ ਚੱਲਦੇ ਸੀਗੇ। ਮੋਦੀ ਜਿਹੜਾ ਆਪ ਕਦੀ ਵੀ ਪੱਤਰਕਾਰਾਂ ਦੇ ਮੂਹਰੇ ਹੁੰਦਾ ਨਹੀਂ, ਪੱਤਰਕਾਰ ਉੱਥੇ ਤੇ ਇਸ ਟਾਈਮ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਉਹ ਬਣੇ ਆ ਵੀ ਸਰਕਾਰੀ ਖਬਰਾਂ ਤੋਂ ਇਲਾਵਾ ਹੋਰ ਕੁਛ ਉਹਨਾਂ ਨੂੰ ਹੈ ਨਹੀਂ ਆ। ਸੋ ਸਰਕਾਰ ਦੀ ਆਲੋਚਨਾ ਵੀ ਹੁਣ ਦੇਖੋ, ਜਿੱਥੇ ਆਪਾਂ ਵੀ ਖਬਰਾਂ ਜਿਹੜੀਆਂ ਸਰਕਾਰ ਦੀਆਂ ਹੁੰਦੀਆਂ ਆ, ਪਰ ਜਿੱਥੇ ਆਲੋਚਨਾ ਦੀ ਲੋੜ ਹੁੰਦੀ ਹੈ ਤਾਂ ਆਲੋਚਨਾ ਵੀ ਜਿਹੜੀ ਉਹ ਕੀਤੀ ਜਾਂਦੀ ਆ। ਮਕਸਦ ਤਾਂ ਇਹੀ ਚੀਜ਼ ਦਾ ਜਿਹੜਾ ਉਹ ਹੁੰਦਾ ਆ। ਪਰ ਉੱਥੇ ਜੋ ਇਸ ਟਾਈਮ ਚੱਲ ਰਿਹਾ ਆ, ਇਸ ਟਾਈਮ ਬਾਰ-ਬਾਰ ਆਪਾਂ ਜਿਹੜੇ ਉਹ ਸ਼ਬਦ ਇਹ ਵਰਤ ਰਹੇ ਆ ਵੀ ਬਾਂਹ ਜਿਹੜੀ ਉਹ ਮਰੋੜੀ ਪਈ ਆ।
ਤੇ ਸਿਚੁਏਸ਼ਨ ਦੇਖੋ ਅੱਗੇ ਕੀ ਬਣਦੀ ਆ, ਕੀ ਜਿਹੜਾ ਸਾਊਥ ਏਸ਼ੀਆ ਦੇ ਵਿੱਚ ਜੇਕ ਸੁਲੀਵਨ ਹੁਣਾਂ ਨੇ ਕਈ ਮਹੀਨੇ ਪਹਿਲਾਂ ਜਦੋਂ ਕਾਰਜਕਾਲ ਦੇ ਵਿੱਚ ਸੀਗੇ ਟਰੰਪ, ਉਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਸੀ, ਉਹਨਾਂ ਨੇ restructuring of South East Asia ਦੀ ਗੱਲ ਕੀਤੀ ਸੀ। ਕਿਤੇ ਉਸੇ ਚੀਜ਼ ਦੇ ਉੱਤੇ ਤੇ ਨਹੀਂ ਕਾਰਵਾਈ ਜਿਹੜੀ ਇਹ ਜਿਹੜੀ ਨਾਲ ਦੇ ਨਾਲ ਪੈਰਲਲੀ ਜਿਹੜੀ ਉਹ ਚੱਲ ਰਹੀ ਆ। ਸੋ ਲੋਕਾਂ ਦੀ, ਹਰਜੋਤ ਸਿੰਘ ਜੀ, ਜਦੋਂ ਇੰਡੀਆ ਦੇ ਵਿੱਚ ਇਕਨੋਮਿਕ ਤੌਰ ਤੇ ਹਾਲਾਤ ਹੋਰ ਮੰਦੇ ਹੋਣਗੇ ਤਾਂ ਉੱਥੇ ਜਿਹੜਾ ਦੇਖੋ ਸਿਵਲ ਅਨਰੈਸਟ ਹੋਣ ਦਾ ਖਤਰਾ ਜਿਹੜਾ ਉਹਨਾਂ ਦੇ ਸਾਹਮਣੇ ਜ਼ਰੂਰ ਬਣਦਾ ਆ। ਪਰ ਜਿਹੜੇ ਜਿਹੜੇ ਹੁੰਦੇ ਨੇ ਅਥਾਰਟੇਰੀਅਨ, ਜਿਹੜੇ ਹੁੰਦੇ ਆ ਟਾਇਰੈਂਟ ਹੁੰਦੇ ਆ, ਜਿੱਦਾਂ ਮੋਦੀ ਵਰਗੇ ਆ, ਉਹਨਾਂ ਨੇ ਅਜਿਹੇ ਮੌਕਿਆਂ ਦੇ ਉੱਤੇ ਜਦੋਂ ਸਰਕਾਰ ਦੀ ਆਲੋਚਨਾ ਵਧਣੀ, ਜਦੋਂ ਲੋਕਾਂ ਦੇ ਵਿੱਚ ਪੀੜਾ ਵਧਣੀ, ਤਾਂ ਉਹਨਾਂ ਨੇ ਇੱਕ ਹਿਸਾਬ ਦੇ ਨਾਲ ਦੇਖਿਓ ਉੱਥੇ ਫੇਰ ਰਾਸ਼ਟਰਵਾਦ, ਫਿਰਕੂ ਹਿੰਸਾ, ਉਸ ਦੇ ਵੱਲ ਨੂੰ ਜਿਹੜਾ ਕੰਮ ਨੂੰ ਜਿਹੜਾ ਉਹ ਵਧਾਉਣਾ ਹੈ। ਸੋ ਮਾਈਨੋਰਟੀਜ਼ ਨੂੰ ਇੱਕ ਦੂਜੇ ਦੇ ਨਾਲ ਮਿਲ ਕੇ ਤੇ ਮਾਈਨੋਰਟੀਜ਼ ਨੂੰ ਖੁਦ ਆਪਣੇ ਪੱਧਰ ਦੇ ਉੱਤੇ ਬਹੁਤ ਸੁਚੇਤ ਤੇ ਸਤਰਕ ਰਹਿਣ ਦੀ ਜਿਹੜੀ ਇਸ ਟਾਈਮ ਜ਼ਰੂਰਤ ਆ। ਉਹ ਕਿਸੇ ਵੀ ਤਰੀਕੇ ਦੀ ਘਿਨਾਉਣੀ ਖੇਡ ਜਿਹੜੀ ਆ ਉੱਥੇ ਖੇਡ ਜਿਹੜਾ ਹੋ ਸਕਦੇ ਆ। ਸੋ ਬਹੁਤ ਅਲਰਟ ਜਿਹੜਾ ਉਹ ਰਹਿਣ ਦੀ ਜਿਹੜੀਆਂ ਸਾਰਿਆਂ ਨੂੰ ਜ਼ਰੂਰਤ ਹੈਗੀ ਆ ਜੀ।